ਜੀ ਮਹਾਰਾਜ। ਉਹਨਾਂ ਦੀ ਸੰਪਰਦਾ ਵਿੱਚ ਪੁਣੇ ਰਹੋ, ਲੱਗੇ ਰਹੋ, ਬਾਣੀ ਪੜ੍ਹੋ, ਇੱਕ ਦੂਏ ਦੇ ਨਫ਼ਰਤ ਨਾ ਕਰੋ, ਸਗੋਂ ਕਹੋ ਭਾਈ ਆ ਬਾਣੀ ਕਹਿੰਦੀ ਇਸ ਤਰੀਕੇ ਦੇ ਨਾਲ ਚੱਲ, ਆਪਾਂ ਚੱਲਣਾ ਸਿੱਖੀਏ। ਹੋਰ ਇਸ ਕਰਕੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਇਹ ਸੋਢੀ ਕੁਲ ਦੇ ਵਿੱਚੋਂ ਹੋਏ ਨੇ, ਕੋਈ ਹੋਰ ਨਹੀਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਇਹ ਸੱਤਵੀਂ ਪੀੜ੍ਹੀ ਦੇ ਵਿੱਚ ਬਾਬਾ ਵਡਭਾਗ ਸਿੰਘ ਆਉਂਦੇ ਨੇ। ਛੇਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਛੱਡੋ, ਗੁਰੂ ਰਾਮਦਾਸ ਸੋਢੀ ਨੇ 10ਵੀਂ ਪੀੜ੍ਹੀ ਦੇ ਵਿੱਚ ਬਾਬਾ ਵਡਭਾਗ ਸਿੰਘ। ਸੋਢੀਆਂ ਦੀ ਕੁੱਲ ਹੈ, ਉਹ ਜਿਹੜੀ ਕੁੱਲ ਹੁੰਦੀ ਉਹਦੇ ਤਾਂ ਕੁੱਤੇ ਵੀ ਪੂਜਣ ਯੋਗ ਹੁੰਦੇ ਐ। ਤੇ ਆਪਾਂ ਉਹ ਮਹਾਂਪੁਰਸ਼ਾਂ ਨੂੰ ਕੀ ਕੁਛ ਬੋਲਦੇ ਆ ਸਾਧ ਸੰਗਤ, ਇਸ ਲਈ ਉਹ ਮਹਾਂਪੁਰਸ਼ਾਂ ਦੀ ਕੋਈ ਕੀਮਤ ਨਹੀਂ ਪਾ ਸਕਦਾ। ਹਰ ਮਨ ਤਨ ਵਸਿਆ ਸੋਈ।